ਅੱਜ ਸੀਐਮ ਭਗਵੰਤ ਮਾਨ ਜੀਰਾ ਪਹੁੰਚ ਰਹੇ ਨੇ, ਗੱਲਬਾਤ ਕਰਾਂਗੇ ਲੋਕਾਂ ਦੇ ਨਾਲ। ਹੱਥ 'ਚ ਗੁਲਦਸਤੇ ਲੈ ਕੇ ਖੜੇ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ। ਕਿੱਦਾਂ ਦੀ ਖੁਸ਼ੀ ਹੋ ਰਹੀ ਹੈ ਮਾਨ ਸਾਹਿਬ ਜੀਰਾ ਪਹੁੰਚੇ?
ਬਹੁਤ ਖੁਸ਼ੀ ਔਰ ਮਾਣ ਮਹਿਸੂਸ ਕਰ ਰਹੇ ਹਾਂ। ਅੱਜ ਸਾਡੇ ਬਹੁਤ ਹੀ ਹਰਮਨ ਪਿਆਰੇ ਨੇਤਾ, ਪੰਜਾਬ ਦੀ ਆਨ ਸ਼ਾਨ ਬਾਨ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਉਹ ਅੱਜ ਇੱਥੇ ਜੀਰਾ ਵਿਖੇ ਪਹੁੰਚ ਰਹੇ ਆ। ਅਸੀਂ ਉਹਨਾਂ ਦਾ ਗਰਮਜੋਸ਼ੀ ਦੇ ਨਾਲ ਸਵਾਗਤ ਕਰਾਂਗੇ।
ਕਿੰਨਾ ਕੁ ਲੋਕਾਂ ਦਾ ਪਿਆਰ?
ਬਹੁਤ ਪਿਆਰ ਮਿਲ ਰਿਹਾ ਜੀ। ਹਰ ਪਿੰਡ ਅਸੀਂ ਜਾ ਰਹੇ ਹਾਂ, ਹਰ ਪਿੰਡ 'ਚ ਮਾਨ ਸਾਹਿਬ ਨੂੰ ਲੋਕ ਬਹੁਤ ਪਸੰਦ ਕਰਦੇ ਨੇ ਤੇ ਉਹਨਾਂ ਦੀ 2 ਸਾਲ ਦੀ ਕਾਰਗੁਜ਼ਾਰੀ ਤੋਂ ਬਹੁਤ ਖੁਸ਼ ਨੇ ਤੇ ਲੋਕ ਹੁੰਮ ਹੁਮਾ ਕੇ ਅੱਜ ਵਾਲਾ ਇਕੱਠ ਤੁਹਾਨੂੰ ਦੱਸ ਹੀ ਰਿਹਾ ਕਿ ਬਹੁਤ ਗਰਮਜੋਸ਼ੀ ਨਾਲ ਉਹਨਾਂ ਦੇ ਸਵਾਗਤ ਲਈ ਖੜੇ ਨੇ।
ਸਾਹਿਬ ਹਲਕਾ ਦੀ ਜਿਹੜੀ ਸੀਟ ਆ, ਉਹ ਚਰਚਾ ਦੇ ਵਿੱਚ ਆ, ਕੀ ਲੱਗਦੀ ਹੈ ਕਿ ਕੌਣ ਬਾਜੀ ਮਾਰੂ?
ਤੁਹਾਡੇ ਸਾਹਮਣੇ ਆ ਜੀ, ਤੁਹਾਨੂੰ ਦੱਸਣ ਦੀ ਲੋੜ ਨਹੀਂ ਹੈ ਕਿ ਤੁਸੀਂ ਚਾਰੇ ਪਾਸੇ ਕੈਮਰਾ ਘੁਮਾਓ। ਲੋਕ ਆ ਜਿਹੜੇ ਇਸ ਵਾਰ ਪੂਰਾ ਪੱਕਾ ਮਨ ਬਣਾਈ ਫਿਰਦੇ ਕਿ ਲਾਲਜੀਤ ਸਿੰਘ ਭੁੱਲਰ ਜੀ ਇਸ ਵਾਰ ਬਹੁਤ ਵੱਡੇ ਮਾਰਜਨ ਤੇ ਜਿਹੜੀ ਜਿੱਤ ਜਿਤਾ ਕੇ ਆਪਣਾ ਕੇਂਦਰ ਵਿੱਚ ਭੇਜਣਗੇ ਤੇ
ਕੀ ਕੀ ਕਹਿਣਾ ਚਾਹੁੰਦੇ ਹੋ ਲੋਕਾਂ?
ਲੋਕਾਂ ਨੂੰ ਇਹੀ ਮੈਸੇਜ ਹੈ, ਰਲ ਮਿਲ ਕੇ ਰਹੋ, ਪਿਆਰ ਦੇ ਨਾਲ ਰਹੋ, ਲੋਕਾਂ ਦੀਆਂ ਉਂਗਲਾਂ ਦੇ ਵਿੱਚ ਬਿਲਕੁਲ ਨਹੀਂ ਆਣਾ ਵਿਰੋਧੀਆਂ ਦੀਆਂ।
ਪਹੁੰਚੇ ਨੇ, ਕਿੰਨਾ ਕੁ ਪਿਆਰ ਮਿਲ ਰਿਹਾ?
ਬਹੁਤ ਬਹੁਤ ਮਿਲ ਰਿਹਾ, ਕਿਉਂਕਿ ਉਹਨਾਂ ਦਾ ਭਗਵੰਤ ਮਾਨ ਜੀ ਦਾ ਚਿਹਰਾ ਇਹੋ ਜਿਹਾ, ਉਹਨਾਂ ਦੇ ਕੰਮ ਇਹੋ ਜਿਹੇ ਕਿ ਲੋਕ ਪਿਆਰ ਹੀ ਬਹੁਤ ਕਰਦੇ ਆ। ਹੜ੍ਹ ਆਇਆ ਪਿਆ ਪਿੱਛੋਂ ਤੱਕ, ਇੱਧਰ ਫਿਰੋਜ਼ਪੁਰ ਰੋਡ, ਤਲਵੰਡੀ ਰੋਡ ਤੱਕ।
ਪਰ ਜੀਰਾ ਦੇ ਵਿੱਚ ਜਿਵੇਂ ਅਸੀਂ ਸ਼੍ਰੀ ਨੇਕੜਾ ਵਿਧਾਨ ਸਭਾ ਦੇ ਵਿੱਚ ਤਕਰੀਬਨ 23, 23,500 ਲੀਡ ਨਾਲ ਅੱਗੇ ਲੈ ਕੇ ਗਏ ਆ।
ਤੇ ਭਾਵੇਂ ਸ਼ਹਿਰ ਵੱਲ ਨੂੰ ਜਿਹੜਾ ਰੋਡ ਜਾਂਦਾ, ਸਾਰੇ ਰੋਡ ਬਲਾਕ ਹੋ ਗਿਆ। ਇੰਨੀ ਗਰਮੀ ਦੇ ਬਾਵਜੂਦ, ਇੰਨੀ ਧੁੱਪ ਦੇ ਬਾਵਜੂਦ 3 ਘੰਟੇ ਦੇ ਲਗਭਗ ਸਮਾਂ ਹੋ ਗਿਆ ਮੇਰੇ ਭਰਾਵਾਂ ਨੂੰ ਇੱਥੇ ਖੜਿਆਂ ਨੂੰ।
ਭਰਾ ਤਾਂ ਬੜੇ ਸੁੱਕਣੇ ਪਏ ਆ, ਪਰ ਉਹਨਾਂ ਨੇ ਇੰਤਜ਼ਾਰ ਕੀਤਾ। ਕਦੇ ਮੰਤਰੀ ਬਣ ਕੇ ਕਿਤੇ ਫੇਰ ਤਾਂ ਨਹੀਂ ਭੁੱਲ ਜਾਓਗੇ?
ਨਹੀਂ, ਵੇਖੋ, 10 ਮੰਤਰੀ ਰਿਹਾ ਤੇ ਹੋ ਸਕਦਾ ਤੁਸੀਂ ਵੀ ਬੰਨ ਤੇ ਆਏ ਹੋ। ਲਾਲਜੀਤ ਭੁੱਲਰ 2 ਮਹੀਨੇ ਪਾਣੀ ਚੱਲਿਆ, 60 ਦਿਨ। ਲਾਲਜੀਤ ਭੁੱਲਰ 60 ਦਿਨ ਹੀ ਇੱਥੇ ਬੰਨ ਤੇ ਰਿਹਾ। ਆਪਦੇ ਲੋਕ ਜਿਹੜੇ ਆ ਇਹ ਰਜਵਾੜਾ ਸ਼ਾਹੀ ਬਣਾ ਕੇ ਬੈਠੇ ਸੀ ਵੀ ਇਹ ਜਿਹੜਾ ਪਿਓ ਬਣ ਗਿਆ ਉਹਦਾ ਪੁੱਤ ਬਣ ਜਾਣਾ, ਮੁੜ ਕੇ ਕਾ ਪੋਤਰਾ ਬਣ ਜਾਣਾ।
ਭੁੱਲਰ ਸਾਹਿਬ, ਇੱਕ ਗੱਲ ਹੈ, ਜਿਵੇਂ ਹਲਕਾ ਖਡੂਰ ਸਾਹਿਬ ਦੀ ਗੱਲ ਕਰੀਏ ਤਾਂ ਸਾਰੇ ਅੰਮ੍ਰਿਤਪਾਲ ਤੋਂ ਕਿਉਂ ਡਰਦੇ ਨੇ, ਪਤਾ?
ਦੇਖੋ, ਅਸੀਂ ਤੇ ਕਿਸੇ ਤੋਂ ਨਹੀਂ ਡਰਦੇ। ਲੋਕਾਂ ਨੇ ਫਤਵਾ ਦੇਣਾ ਜਿਹਨੇ ਕੰਮ ਕੀਤੇ ਆ, ਲੋਕਾਂ ਨੇ ਫਤਵਾ ਦੇਣਾ ਜਿਹਦੀ ਸਰਕਾਰ ਆ। 2 ਸਾਲ ਜਿਹਨੇ ਕੰਮ ਕੀਤੇ ਉਹ ਕੌਣ ਆ? ਸਰਦਾਰ ਭਗਵੰਤ ਸਿੰਘ ਮਾਨ। ਬਿਜਲੀ ਦੇ ਬਿੱਲ ਕਿਹਨੇ ਜ਼ੀਰੋ ਲਿਆਂਦੇ ਆ? ਸਰਦਾਰ ਭਗਵੰਤ ਸਿੰਘ ਮਾਨ ਨੇ। ਮੁਹੱਲਾ ਕਲੀਨਿਕ ਕਿਹਨੇ ਖੋਲ੍ਹੇ? ਸਰਦਾਰ ਭਗਵੰਤ ਸਿੰਘ ਮਾਨ ਨੇ। ਖੇਤਾਂ ਤੱਕ ਪਾਣੀ ਕਿਹਨੇ ਪਹੁੰਚਾਇਆ? ਭਗਵੰਤ ਸਿੰਘ ਮਾਨ ਨੇ। ਬਿਜਲੀ ਜਿਹੜੀ 24 ਘੰਟੇ ਕੀਤੀ ਆ ਭਗਵੰਤ ਸਿੰਘ ਮਾਨ ਨੇ। ਲੋਕ ਸਰਦਾਰ ਭਗਵੰਤ ਸਿੰਘ ਮਾਨ ਨੂੰ ਪਿਆਰ ਕਰਦੇ ਆ ਤੇ ਤੁਸੀਂ ਵੇਖਿਓ, ਵੱਡੀ ਲੀਡ ਨਾਲ ਆਮ ਆਦਮੀ ਪਾਰਟੀ ਦੇ 13 ਦੇ 13 ਮੈਂਬਰ ਪਾਰਲੀਮੈਂਟ ਦਿੱਲੀ 'ਚ ਜਾਣਗੇ ਤੇ ਆਪਦੇ ਪੰਜਾਬ ਦੇ ਹੱਕ ਲੈ ਕੇ ਆਉਣਗੇ।
ਇੰਡੀਆ ਦੇ ਚਰਨਜੀਤ ਸਿੱਕੀ ਜੀ ਵੀ ਨਾਲ ਨੇ ਸਾਡੇ ਰੋਡ ਮਹਾਸਭਾ ਦੇ। ਸਿੱਕੀ ਸਾਹਿਬ, ਕਿੱਦਾਂ ਦਾ ਹੁੰਗਾਰਾ ਲੱਗ ਰਿਹਾ?
ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸਾਡੇ ਸ਼ਹਿਰ ਦੇ ਵਿੱਚੋਂ ਲਾਲਜੀਤ ਭੁੱਲਰ ਸਾਹਿਬ ਟਿਕਟ ਕੱਢਣਗੇ ਪੱਕਾ।
ਓਕੇ। ਸੀਐਮ ਭਗਵੰਤ ਮਾਨ ਜੀਰਾ ਪਹੁੰਚ ਚੁੱਕੇ ਨੇ, ਤੁਸੀਂ ਤਸਵੀਰ ਆ ਵੇਖ ਸਕਦੇ ਹੋ। ਭਗਵੰਤ ਮਾਨ ਲਈ ਲੋਕ ਆ ਇਸ ਵਕਤ ਸੀਐਮ ਭਗਵੰਤ ਮਾਨ ਜੀਰਾ ਪਹੁੰਚ ਚੁੱਕੇ ਨੇ। ਲੋਕ ਫੁੱਲਾਂ ਦੀ ਬਾਰਿਸ਼ ਕਰ ਰਹੇ ਨੇ, ਵਰਖਾ ਕਰ ਰਹੇ ਨੇ, ਉਹਨਾਂ ਨੂੰ ਜੀ ਆਇਆਂ ਕਿਹਾ ਜਾਂਦਾ ਲੋਕ।